ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਮੀਣੀ ਮੱਝ ਲੈ ਕੇ ਆਂਦੀ ਆ ਜੀ, ਚੰਗੇ ਮਿਲਕ ਰਿਕਾਰਡ ਵਾਲੀ ਆ। ਜੇ ਆਪਾਂ ਢਾਂਚੇ ਦੀ ਗੱਲ, ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰੇ ਵੱਡਾ ਕੱਦ ਕਾਠ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਡਾਲਾ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਜ਼ਿਲ੍ਹਾ ਮੋਗਾ ਜੀ।
ਠੀਕ ਆ, ਮੋਗੇ ਸ਼ਹਿਰ ਤੋਂ ਕਿੰਨੇ ਕਿਲੋਮੀਟਰ ਹੋਊ ਬਾਈ?
ਦਸ ਕਿਲੋਮੀਟਰ ਪੈਂਦਾ ਜੀ ਮੋਗਾ ਡਾਲੇ ਤੋਂ।
ਠੀਕ ਆ, ਤੇ ਬੱਧਨੀ ਤੋਂ ਬਾਈ?
ਬੱਧਨੀ ਵੀ ਡਾਲੇ ਤੋਂ ਦਸ ਕਿਲੋਮੀਟਰ ਪੈਂਦਾ।
ਠੀਕ ਆ ਬਾਈ, ਘਰ ਦੀ ਆ ਜੀ ਮੱਝ ਆਪਣੀ?
ਨਹੀਂ ਜੀ, ਤੋਕੜ ਗੱਬਣ ਲਿਆਂਦੀ ਸੀਗੀ ਪਿਛਲੇ ਸੂਏ।
ਪਿਛਲੇ ਸੂਏ। ਹੁਣ ਕਿੰਨਵਾਂ ਸੂਆ ਸੂਊਗੀ ਜੀ?
ਹੁਣ ਇਹ ਤੀਜੇ ਸੂਣੇ ਸੂਏ ਸੂਣਾ ਜੀ।
ਹੁਣ ਤੀਜੇ ਸੂਏ ਸੂਊਗੀ।
ਹਾਂਜੀ।
ਜਦੋਂ ਆਪਾਂ ਬਾਈ ਤੋਕੜ ਗੱਭਣ ਨਗ ਦੀ ਖਰੀਦ ਕੀਤੀ ਸੀ ਇਹਦੀ, ਤੇ ਕਿੰਨਾ ਦੁੱਧ ਸੀ ਜੀ?
ਉਹਦੇ ਥੱਲੇ ਬਾਰਾਂ ਕਿਲੋ ਦੁੱਧ ਸੀਗਾ ਜੀ।
ਬਾਰਾਂ ਕਿਲੋ ਦੁੱਧ ਸੀ।
ਹਾਂਜੀ।
ਠੀਕ ਆ ਜੀ, ਕਿੰਨੇ ਸਮੇਂ ਦੀ ਗੱਭਣ ਸੀ ਜੀ?
ਤਿੰਨ ਮਹੀਨਿਆਂ ਦੀ ਗੱਭਣ ਸੀ।
ਤਿੰਨ ਮਹੀਨੇ ਦੀ ਚੈੱਕ ਪਾਸ ਸੀਗੀ।
ਚੈੱਕ ਪਾਸ ਆ ਜੀ।
ਠੀਕ ਆ, ਸਿੰਗ ਬਾਈ ਇਹਦੇ ਦੋਨੇ ਹਿਲਦੇ ਆ ਜੀ?
ਦੋਨੇ ਸਿੰਗ ਹਿਲਦੇ ਆ ਜੀ।
ਦੋਨੇ ਹਿਲਦੇ ਆ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ ਨੂੰ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ। ਬਾਈ ਦੱਸਦਾ ਕਿ ਆਪਾਂ ਤੋਕੜ ਗੱਭਣ ਨਗ ਦੀ ਇਹਦੀ ਖਰੀਦ ਕੀਤੀ ਸੀਗੀ ਜੀ, ਉਸ ਸਮੇਂ ਤਿੰਨ ਮਹੀਨਿਆਂ ਦੀ ਗੱਭਣ ਤੇ ਬਾਰਾਂ ਕਿਲੋ ਇਹਦੇ ਥੱਲੇ ਨੈਟ ਦੁੱਧ ਤਿਆਰ ਸੀਗਾ ਜੀ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਢਾਂਚਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਬਾਕੀ ਵੀਰੇ ਪਤਲੀ ਚਮੜੀ ਆ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਲਗਭਗ ਵੀਰੇ ਪੰਜ ਪਲੱਸ ਇਹਦੀ ਹਾਈਟ ਹੋਊਗੀ ਜੀ। ਵੱਡਾ ਕੱਦ ਕਾਠ, ਥਣ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ। ਇਸ ਵਕਤ ਬਈ ਕਿੰਨਾ ਸਮਾਂ ਲੈ ਜੂ ਹਜੇ ਸੂਣ ਤਿੱਕਰ ਜੀ?
ਸਮਾਂ ਲੈ ਜੂਗੀ ਦਸ ਲੈ ਜੂਗੀ।
ਹਜੇ ਦਸ ਦਿਨ ਖੁੱਲੇ ਲੈ ਜੂ।
ਹਾਂਜੀ, ਦਸ ਦਿਨ ਖੁੱਲੇ।
ਠੀਕ ਆ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਫੁੱਲ ਗਾਰੰਟੀ ਆ ਜੀ?
ਫੁੱਲ ਗਾਰੰਟੀ ਹੈ ਜੀ।
ਠੀਕ ਆ ਜੀ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਬਾਕੀ ਥਣ ਤੁਸੀਂ ਚੈੱਕ ਵੀ ਕਰ ਸਕਦੇ ਹੋ, ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੈੱਕ ਕਰ ਲਓ। ਇਸ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਵੀਰੇ। ਹਾਈਟ, ਬੇਲ, ਬਰੀਡ ਦੇ ਪੱਖ ਤੋਂ ਵੀਰੇ ਕਰਮ ਵਾਲੀ ਪੂਰੀ ਚੰਗੀ ਆ। ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ ਬਈ, ਇਸ ਸੂਏ ਤੁਸੀਂ ਕਿੰਨਾ ਚੋ ਸਕਦੇ ਆ। ਤੇ ਇਹਦੀ ਬਈ ਕੀਮਤ ਫੋਨ ਤੇ ਰਹਿਣ ਵਾਲੀ ਆ ਜੀ?
ਹੁਣ ਕੀਮਤ ਤੇ ਦੱਸਾਂਗੇ, ਫੋਨ ਤੇ ਦੱਸਾਂਗੇ।
ਠੀਕ ਆ, ਕਿਉਂਕਿ ਹਜੇ ਲਗਭਗ ਇਹਨੇ ਤਿਆਰੀ ਵੀ ਹਨਾ ਬਈ ਹੁਣ ਹੋਰ ਕਰਨੀ ਆ।
ਹਾਂਜੀ ਹਾਂ, ਹਾਂਜੀ।
ਤੇ ਅੱਜ ਦੀ ਕੱਚੀ ਦੀ ਕੀਮਤ ਵੀਰੇ ਇਹਦੀ ਕੱਚੀ ਦੀ ਹੋਊ, ਕੱਲ ਨੂੰ ਪਸ਼ੂ ਤਿਆਰ ਹੁੰਦਾ ਜਾਂ ਸੂੰਦਾ, ਕੱਲ ਦੀ ਕੀਮਤ ਬਾਈ ਕਹਿੰਦਾ ਆਪਾਂ ਕੱਲ ਕਰਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।